ਆਪਣੇ ਬਹੁਤ ਵਧੀਆ ਜਿਹੜਾ ਉਹਨਾਂ ਦਾ ਉਪਰਾਲਾ ਕਰ ਰਹੇ ਨੇ ਉਹ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ, ਗੱਲ ਸਹੀ ਗੱਲ ਕਹੀ ਆ।
ਕਿਉਂਕਿ ਇਸ ਮੁਕਾਮ ਤੱਕ ਹੀ ਪਹੁੰਚਣਾ ਬੜੀ ਵੱਡੀ ਗੱਲ ਹੈਗੀ ਆ।
ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ। ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਤੇ ਇੱਕ ਦੇਸ਼ ਲਈ ਖੇਡਣਾ ਜਿਹੜਾ ਵਾ, ਉਹ ਉਸ ਤੋਂ ਬੜੀ ਵੱਡੀ ਗੱਲ ਆ।
ਬਿਲਕੁਲ ਬਿਲਕੁਲ ਡੈਡੀ ਜੀ। ਸਹੀ ਗੱਲ ਸਹੀ ਗੱਲ, ਪ੍ਰਮਾਤਮਾ ਨੇ ਮਿਹਰ ਕੀਤੀ।
ਹਾਂਜੀ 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 ਹੋਰ ਠੀਕ ਠਾਕ ਚੱਲ ਰਿਹਾ? ਕਿਸ ਤਰ੍ਹਾਂ ਚੱਲ ਰਹੀ ਆ ਮੈਚ, ਕਿੱਦਾਂ ਠੀਕ ਚੱਲ ਰਹੇ?
ਬਾ ਵਧੀਆ ਵਧੀਆ, ਦੋ ਮੈਚ ਹੋਏ, ਕਿਰਪਾ ਬਾਬੇ ਦੀ ਕਿਰਪਾ ਨਾਲ ਜਿੱਤ ਗਏ ਦੋਵੇਂ ਮੈਚ। ਹੁਣ ਪਰਸੋਂ।
ਅੱਛਾ, ਠੀਕ ਹੈ। ਹੁਣ ਪਰਸੋਂ ਆ?
ਹਾਂਜੀ ਹਾਂਜੀ, ਪਰਸੋਂ ਵਾਲਾ।
ਕੀ ਕਿਹਦੇ ਨਾਲ ਆ?
ਦਿੱਲੀ ਨਾਲ ਹੈ, ਦਿੱਲੀ।
ਠੀਕ ਹੈ। ਸਤਿ ਸ਼੍ਰੀ ਅਕਾਲ। ਔਰ ਬਹੁਤ ਬਹੁਤ ਮੁਬਾਰਕਾਂ ਮੇਰੇ ਪੁੱਤ ਨੂੰ, ਬਹੁਤ ਬਹੁਤ। ਹਾਂ, ਅੱਜ ਅਵਾਰਡ ਮਿਲਿਆ, ਬਹੁਤ ਬਹੁਤ ਮੁਬਾਰਕਾਂ ਮੇਰੇ ਬੇਟੇ ਨੂੰ।
ਅੱਛਾ ਅੱਛਾ, ਭਾਈ ਹੁਣੇ ਆਇਆ ਹੈ, ਛੋਟੇ ਭਾਈ ਹੁਣੇ।
ਹਾਂਜੀ ਹਾਂਜੀ।
ਅਸੀਂ ਮੀਟਿੰਗ 'ਚ ਬੈਠੇ ਸੀਗੇ, ਬਸ ਹੁਣੀ ਅਸੀਂ ਵੀ ਫ੍ਰੀ ਹੋਏ ਸੀਗੇ ਹੁਣ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਹੋਰ ਬੜੀ ਬੜੀ ਖੁਸ਼ੀ ਆ, ਮਤਲਬ ਕਿ ਮੈਂ ਪਹਿਲਾਂ ਮੈਨੂੰ ਜਦੋਂ ਫੋਨ ਆਇਆ ਸੀਗਾ ਤੇ ਫਿਰ ਉਸ ਤੋਂ ਬਾਅਦ ਮੈਂ ਦੱਸਿਆ ਸੁਖਜੀਤ ਦਾ ਮੈਨੂੰ ਫੋਨ ਆ ਗਿਆ ਸੀਗਾ ਤੇ ਮੈਂ ਸੁਖਜੀਤ ਸੁਖਜੀਤ ਨੂੰ ਮੈਂ ਵਧਾਈ ਦਿੱਤੀ ਸੀਗੀ।
ਹਾਂਜੀ ਹਾਂਜੀ। ਅੱਛਾ ਅੱਛਾ। ਹਾਂਜੀ ਹਾਂਜੀ ਹਾਂਜੀ। ਆ ਜਾ ਬਈ।
ਤੇ ਹਾਂ, ਬਹੁਤ ਚਲੋ ਬਹੁਤ ਵਧੀਆ, ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਕਰੇ।
ਹਾਂਜੀ। ਠੀਕ ਹੈ ਠੀਕ ਹੈ ਡੈਡੀ ਜੀ।
ਹਾਂਜੀ।
ਸਰ, ਕੁਝ ਕਹਿਣਾ ਚਾਹੋਗੇ?
ਭਾਈ ਬਸ ਤੁਸੀਂ ਹੁਣ ਘਰੇ ਆ ਗਏ ਆ, ਤੁਹਾਨੂੰ ਕਹਿ ਘਰਦਿਆਂ ਨੇ ਮੈਂ ਕਹਿ ਦਿੱਤਾ ਵਾ ਕਿ ਬੜੀ ਖੁਸ਼ੀ ਹੋਈ ਆ ਭਾਜੀ, ਅਰਜੁਨ ਅਵਾਰਡ ਲਈ ਮੇਰਾ ਨਾਮ, ਅਸੀਂ ਚਾਰ ਮੁੰਡੇ ਹੋਏ ਆ ਤੇ ਬਹੁਤ ਖੁਸ਼ੀ ਆ ਮੇਰੇ ਲਈ, ਮੇਰੀ ਫੈਮਿਲੀ ਲਈ, ਮੇਰੇ ਲਈ ਬਹੁਤ ਵੱਡਾ ਅਵਾਰਡ ਆ ਭਾਜੀ ਇਹ।
ਹਾਂ, ਪਰ ਜਿੱਦਾਂ ਤੁਹਾਡੇ ਫਾਦਰ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਨੇ ਸੀਐਮ ਸਾਹਿਬ ਨੂੰ ਵੀ ਅਪੀਲ ਕਰ ਰਹੇ ਨੇ ਕਿ ਤੁਹਾਨੂੰ ਡੀਐਸਪੀ ਬਣਾਇਆ ਜਾਵੇ।
ਹਾਂਜੀ ਹਾਂਜੀ। ਹਾਂਜੀ ਬਿਲਕੁਲ, ਸਾਨੂੰ ਵੀ ਆਪਣੇ ਭਾਜੀ ਪੂਰੀ ਉਮੀਦ ਆ ਕਿ ਆਪਣੇ ਅਸੀਂ ਦੋ ਮੁੰਡੇ ਰਹਿ ਗਏ, ਮੈਂ ਤੇ ਜਰਮਨਪ੍ਰੀਤ।
ਜੀ।
ਬਾਕੀ ਤੇ ਚਲੋ ਸਾਰਿਆਂ ਨੂੰ ਡੀਐਸਪੀ ਦਾ ਅਹੁਦਾ ਮਿਲ ਗਿਆ, ਅਸੀਂ ਦੋ ਮੁੰਡੇ ਰਹਿ ਗਏ। ਸਾਨੂੰ ਓਲੰਪਿਕ ਤੋਂ ਬਾਅਦ, ਏਸ਼ੀਅਨ ਗੇਮ ਤੋਂ ਬਾਅਦ ਸਾਨੂੰ ਹਾਲੇ ਕੋਈ ਮਤਲਬ ਜੋਬ ਦਾ ਉਹ ਨਹੀਂ ਆਇਆ ਹੈਗਾ।
ਹੂੰ।
ਸਾਨੂੰ ਇਹੀ ਹੈ ਕਿ ਸਾਨੂੰ ਮਤਲਬ ਡੀਐਸਪੀ ਦਿੱਤੀ ਜਾਵੇ।
ਪਰ ਅ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਹੈ ਕਿ ਜਿੱਦਾਂ ਹੁਣ ਇਹ ਪੁਲਿਸ 'ਚ ਸੀਗੇ, ਕਿਤੇ ਨਾ ਕਿਤੇ ਇਹਨਾਂ ਨੂੰ ਚਾਅ ਵੀ ਹੈ ਕਿ ਤੁ- ਤੁਹਾਨੂੰ ਵੀ ਜਿਹੜਾ ਪੁਲਿਸ ਦੇ ਵਿੱਚ ਹੀ ਲਿਆਉਣਾ ਹੈ, ਤੇ ਕਹਿ ਰਹੇ ਨੇ ਕਿ ਜਿਹੜਾ
ਹਾਂਜੀ ਬਿਲਕੁਲ ਹੀ ਬਿਲਕੁਲ, ਕਿਉਂਕਿ ਇਹ ਆਪਾਂ ਸ਼ੁਰੂ ਤੋਂ ਹੀ ਜਿਹੜੇ ਦੂਸਰੇ ਪੁਰਾਣੇ ਪਲੇਅਰ ਆ ਉਹਨਾਂ ਨੂੰ ਦੇਖਦੇ ਮਤਲਬ ਅਸੀਂ ਵੀ ਹਾਕੀ ਸ਼ੁਰੂ ਕੀਤੀ।
ਹੂੰ।
ਸਾਨੂੰ ਵੀ ਇਹੀ ਆ ਕਿ ਆਪਣੇ ਹੁਣ ਅਸੀਂ ਇੰਨੀ ਵੱਡੀ ਅਚੀਵਮੈਂਟ ਕੀਤੀ ਹੋਈ ਆ ਤੇ ਹੁਣ ਪ੍ਰਮਾਤਮਾ ਦੀ ਮਿਹਰ ਨਾਲ ਸਾਨੂੰ ਉਹ ਹੁਣ ਅਹੁਦਾ ਵੀ ਦਿੱਤਾ ਜਾਵੇ।
ਹੂੰ। ਹੂੰ।
ਹਾਂਜੀ ਹਾਂਜੀ।
ਤੇ ਲੱਗ ਰਿਹਾ ਕਿ ਜਿੱਦਾਂ ਨਵਾਂ ਸਾਲ ਆਇਆ ਤੇ ਤੁਹਾਨੂੰ ਇੱਕ ਜਿਹੜੇ ਪਹਿਲਾ ਅਰਜੁਨ ਅਵਾਰਡ ਜਿਹੜਾ ਮਿਲਣ ਜਾ ਰਿਹਾ ਹੈ, ਤੇ ਉਸ ਦੇ ਬਾਅਦ ਜਿਹੜੀ ਡਿਮਾਂਡ ਹੈ ਡੀਐਸਪੀ ਦੀ, ਲੱਗ ਰਿਹਾ ਕਿ ਜਲਦ ਪੂਰੀ ਹੋਏਗੀ?
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਪੂਰੀ ਉਮੀਦ ਹੈ ਜੀ। ਇੱਕ ਨਵੇਂ ਸਾਲ ਦੇ ਪਰਮਾਤਮਾ ਨੇ ਮੈਨੂੰ ਬਹੁਤ ਵੱਡਾ ਤੋਹਫਾ ਦਿੱਤਾ ਜੀ ਤੇ ਅਰਜੁਨਾ ਅਵਾਰਡ ਲਈ ਮੇਰਾ ਨਾਮ ਆਇਆ ਵਾ ਤੇ ਬਹੁਤ ਖੁਸ਼ ਹਾਂ ਜੀ ਮੈਂ ਅੱਜ। ਤੇ ਮੈਨੂੰ ਸਾਰੇ ਵੱਲ- ਅਹ ਸਾਰਿਆਂ ਵੱਲੋਂ ਮੈਨੂੰ ਮਤਲਬ ਬੈਸਟ ਵਿਸ਼ ਦਿੱਤੀ ਗਈ ਆ ਕਿ ਤੂੰ ਅਰਜੁਨਾ ਅਵਾਰਡ ਲਈ ਤੇਰਾ ਨਾਮ ਆਇਆ।
ਹੂੰ ਚਲੋ।
ਹਾਂਜੀ, ਇਸੇ ਤਰ੍ਹਾਂ ਹੀ ਹੁਣ ਸਾਡੇ ਜਿਹੜੇ ਮਾਨਯੋਗ ਸੀਐਮ ਸਾਹਿਬ ਤੁਹਾਨੂੰ ਡੀਐਸਪੀ ਅਹੁਦੇ ਦੇ ਨਾਲ ਨਵਾਜਣਗੇ, ਕਿਉਂਕਿ ਉਹਨਾਂ ਨੇ ਕਿ- ਹਾਂ, ਉਹਨਾਂ ਦੇ ਨਾਲ ਤੁਹਾਡੀ ਚਲੋ ਗੱਲ ਵੀ ਹੋਈ ਸੀਗੀ ਜਦੋਂ ਉਹਨਾਂ ਨੇ ਬੁਲਾਇਆ ਸੀਗਾ ਤੇ ਉਹਨਾਂ ਨੇ ਕਿਹਾ ਸੀਗਾ ਕਿ ਆਪਾਂ ਆ ਮਤਲਬ ਕਿ ਤੁਹਾਡਾ ਦੋਨਾਂ ਦਾ ਜਿਹੜਾ ਜਲਦੀ ਮਤਲਬ ਕਿ ਤੁਹਾਨੂੰ ਬਣਾਇਆ ਜਾਵੇਗਾ, ਜਰਮਨਪ੍ਰੀਤ Sukhjeet Singh ਤੇ ਜਰਮਨਪ੍ਰੀਤ ਨੂੰ।
ਹੋਰ ਹੋਰ ਹੁਣ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਡੈਡੀ ਜੀ।
ਹਾਂ, ਤੇ ਅੱਜ ਇਹ ਜਿਹੜੀ ਅਵਾਰਡ ਦੇ ਨਾਲ ਖੁਸ਼ੀ ਮਿਲੀ ਆ, ਫਿਰ ਡੀਐਸਪੀ ਦੇ ਅਵਾਰਡ ਦੇ ਨਾਲ ਸੀਐਮ ਸਾਹਿਬ ਵੱਲੋਂ ਖੁਸ਼ੀ ਮਿਲਣੀ ਆ।
ਸਹੀ ਗੱਲ, ਸਹੀ ਗੱਲ ਕਹੀ ਆ।
ਹਾਂ, ਕਿਉਂਕਿ
ਸਤਿ ਸ਼੍ਰੀ ਅਕਾਲ ਜੀ, ਮੈਂ Sukhjeet Singh ਓਲੰਪੀਅਨ ਤੇ ਮੈਂ ਬਹੁਤ ਹੀ ਜ਼ਿਆਦਾ ਖੁਸ਼ ਹਾਂ ਕਿ ਸਾਨੂੰ ਕੰਟਰੀ the one of the best Arjuna Award ਮਿਲ ਰਿਹਾ ਵਾ। ਸਾਡੀ ਮਿਹਨਤ ਤੇ ਮੈਡਲ ਨੂੰ ਗੌਰਮੈਂਟ ਨੇ ਰਿਕੋਗਨਾਈਜ਼ ਕੀਤਾ, ਸੋ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ। ਧੰਨਵਾਦ।
ਇਹ ਬਿਲਕੁਲ ਬਿਲਕੁਲ ਜੀ, ਮੈਨੂੰ ਜਦੋਂ ਅੱਜ ਹੀ ਪਤਾ ਲੱਗਾ, ਕਿਉਂਕਿ ਮਹੀਨਾ ਪਹਿਲਾਂ ਇਹਨਾਂ ਦਾ, ਡੇਢ ਮਹੀਨਾ ਪਹਿਲਾਂ ਇਹਨਾਂ ਨੂੰ ਨਾਮ ਜਿਹੜਾ ਸੀ ਖੇਡ ਮੰਤਰਾਲੇ ਨੂੰ ਭੇਜਿਆ ਗਿਆ ਸੀਗਾ ਤੇ ਉਹ ਅੱਜ ਜਿੱਦਾਂ ਮੈਨੂੰ ਫੋਨ ਆਇਆ, ਫੋਨ ਕਾਲ ਆਈ ਤੇ ਮੈਨੂੰ ਉਹਨਾਂ ਨੇ ਮੁਬਾਰਕਬਾਦ ਦਿੱਤੀ। ਮੈਂ ਕਿਹਾ ਜੀ ਕਿਸ ਚੀਜ਼ ਦੀ ਮੁਬਾਰਕਬਾਦ ਦੇ ਰਹੇ ਹੋ? ਕਹਿੰਦੇ ਵੀ Sukhjeet Singh ਤੁਹਾਡਾ ਬੇਟਾ ਜਿਹੜਾ ਉਹਨੂੰ ਅਰਜੁਨ ਅਵਾਰਡ ਮਿਲਣ ਜਾ ਰਿਹਾ। ਤੇ ਉਦੋਂ ਉਹ ਗੱਲ ਸੁਣ ਕੇ ਬੜੀ ਮਨ ਨੂੰ ਖੁਸ਼ੀ ਹੋਈ ਕਿ ਫਿਰ ਮੈਨੂੰ ਉਹ ਟਾਈਮ ਜਿਹੜਾ ਪਿਛਲਾ ਸਾਰਾ ਯਾਦ ਆ ਗਿਆ ਕਿ ਜਿਹੜੀ ਸੁਖਜੀਤ ਨੇ ਇੰਨੀ ਸਖਤ ਮਿਹਨਤ ਕੀਤੀ ਹੈ ਔਰ ਜਿਸ ਤਰ੍ਹਾਂ ਇੰਡੀਆ ਟੀਮ ਵਾਸਤੇ ਵਰਲਡ ਕੱਪ ਖੇਲਿਆ, ਏਸ਼ੀਅਨ ਗੇਮਸ ਦੇ ਵਿੱਚੋਂ ਗੋਲਡ ਮੈਡਲ, ਚੈਂਪੀਅਨ ਟਰੋਫੀ ਦੇ ਵਿੱਚੋਂ ਦੋ ਵਾਰੀ ਗੋਲਡ ਮੈਡਲ ਔਰ ਫਿਰ ਓਲੰਪਿਕਸ ਦੇ ਵਿੱਚੋਂ, ਪੈਰਿਸ ਓਲੰਪਿਕਸ ਦੇ ਵਿੱਚੋਂ ਇਹ ਬ੍ਰੌਂਜ਼ ਮੈਡਲ ਹਾਸਲ ਕਰਕੇ ਜਿਹੜਾ ਟੀਮ ਨੇ ਔਰ Sukhjeet Singh ਨੇ ਨਾਮ ਰੋਸ਼ਨ ਕੀਤਾ ਹੈ ਔਰ ਉਹ ਅੱਜ ਅਚੀਵਮੈਂਟ ਜਿਹੜੀ ਆ ਉਹ ਹਾਸਲ ਹੋਣ ਜਾ ਰਹੀ ਆ, Sukhjeet Singh ਨੂੰ ਅਰਜੁਨਾ ਅਵਾਰਡ ਵਾਲਾ ਮਿਲਣ ਜਾ ਰਿਹਾ ਹੈ।
ਅ, ਕਿਵੇਂ ਦੇਖਦੇ ਹੋ ਕਿ ਅ, Sukhjeet Singh ਕਿੰਨੀ ਕੁ ਉਹਨਾਂ ਨੂੰ ਮਿਹਨਤ ਕਰਨੀ ਪਈ ਹੈ ਇਸ ਅਚੀਵ ਕਰਨ ਨੂੰ, ਇਸ ਅਵਾਰਡ ਨੂੰ, ਤੇ ਕਿਵੇਂ ਪ੍ਰੈਕਟਿਸ ਕਰਦੇ ਹੁੰਦੇ ਸੀਗੇ ਤੇ ਹੁਣ ਕਿਵੇਂ ਪ੍ਰੈਕਟਿਸ ਕਰਦੇ ਨੇ? ਪਹਿਲਾਂ ਕੀ ਸੀ ਤੇ ਹੁਣ ਸੁਖਜੀਤ 'ਚ ਕਿੰਨਾ ਕੁ ਡਿਫਰੈਂਸ ਨਜ਼ਰ ਆਉਂਦਾ?
ਦੇਖੋ ਜੀ, ਪਹਿਲਾਂ ਤੇ ਬਚਪਨ ਦੇ ਵਿੱਚ ਹੀ, ਛੋਟੀ ਉਮਰ ਸੀ, ਪੰਜ ਸਾਲ ਦੀ ਛੋਟੀ ਉਮਰ ਦੇ ਵਿੱਚ ਹੀ ਇਹਨੇ ਜਿਹੜੀ ਉਹ ਹਾਕੀ ਮਤਲਬ ਕਿ ਪਕੜਾਈ ਸੀ ਇਸ ਨੂੰ। ਤੇ ਮੈਂ ਇੱਥੇ ਪੀ ਏ ਪੀ ਕੰਪਲੈਕਸ ਗਰਾਊਂਡ ਦੇ ਵਿੱਚ ਮੈਂ ਅੰਦਰ ਸਰਕਾਰੀ ਕੁਆਟਰ 'ਚ ਰਹਿੰਦਾ ਸੀਗਾ ਤੇ ਮੈਨੂੰ ਜਦੋਂ ਡਿਊਟੀ ਦੇ ਦੌਰਾਨ ਜਦੋਂ ਮੇਰੇ ਕੋਲ ਟਾਈਮ ਹੁੰਦਾ ਸੀਗਾ, ਮੈਂ ਸੁਖਜੀਤ ਨੂੰ ਲੈ ਕੇ ਜਾਂਦਾ ਸੀ। ਤੇ ਉਸ ਤੋਂ ਬਾਅਦ ਮੈਂ ਸਿਕਸ ਕਲਾਸ ਤੱਕ ਸੁਖਜੀਤ ਨੂੰ ਇੰਨੀ ਕੁ ਹਾਰਡ ਪ੍ਰੈਕਟਿਸ ਮਤਲਬ ਕਿ ਮੈਂ ਕਰਵਾਈ ਇੱਥੇ, ਜ਼ਿਆਦਾ ਇਹਦੇ 'ਤੇ ਪ੍ਰੈਸ਼ਰ ਮਤਲਬ ਕਿ ਪਾਤਾ ਕਿ ਜਿਹੜੇ ਮੈਂ ਹਾਕੀ ਦੇ ਵੀਹ ਵੀਹ ਪੱਚੀ ਪੱਚੀ ਇੱਟਾਂ ਲਗਾ ਕੇ ਅਤੇ ਮੈਂ ਫੰਡਾਮੈਂਟਲ ਵਿੱਚੋਂ ਕਰਵਾਉਂਦਾ ਸੀਗਾ। ਉਸ ਤੋਂ ਬਾਅਦ ਮੋਹਾਲੀ ਅਕੈਡਮੀ ਜੁਆਇਨ ਕੀਤੀ, ਪਲੱਸ ਟੂ ਉੱਥੋਂ ਕੀਤੀ। ਇਹਨਾਂ ਦੇ ਗੁਰਦੀਪ ਸਿੰਘ ਗਰੇਵਾਲ ਸੀਗੇ ਕੋਚ ਉੱਥੇ, ਅਤੇ ਉਹ ਵੀ ਕਈ ਵਾਰੀ ਪੁੱਛਦੇ ਹੁੰਦੇ ਸੀਗੇ ਵੀ ਤੂੰ ਹਾਕੀ ਸਿੱਖੀ ਕਿੱਥੋਂ ਆ, ਅਤੇ ਉਸਨੇ ਫਿਰ ਦੱਸਣਾ ਕਿ ਮੇਰੇ ਡੈਡੀ ਜੀ ਉਹਨਾਂ ਨੇ ਮੈਨੂੰ ਬੜੀ ਜਿਹੜੀ ਉਹ ਸਖਤ ਮਿਹਨਤ ਕਰਵਾਈ ਹੈ। ਅੱਜ ਉਸ ਮਿਹਨਤ ਨੇ, ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਰੰਗ ਲਿਆਂਦੇ ਨੇ ਔਰ ਉਸ ਮਿਹਨਤ ਸਦਕਾ ਹੀ ਸੁਖਜੀਤ ਜਿਹੜਾ ਵਾ ਮਤਲਬ ਕਿ ਦੇਸ਼ ਵਾਸਤੇ ਖੇਡ ਰਿਹਾ ਔਰ ਦੇਸ਼ ਦਾ ਨਾਮ ਰੋਸ਼ਨ ਕੀਤਾ ਔਰ ਜਿਹੜਾ ਅਰਜੁਨਾ ਅਵਾਰਡ ਮਿਲਣ ਜਾ ਰਿਹਾ ਇਹ ਤੋਂ ਤਾਂ ਬਹੁਤ ਵੱਧ ਕੇ ਵੱਡੀ ਖੁਸ਼ੀ ਨਹੀਂ ਕੋਈ ਹੋ ਸਕਦੀ।
ਕੁਝ ਕਹਿਣਾ ਚਾਹੋਗੇ ਸੁਖਜੀਤ ਨੂੰ? ਅ, ਇੱਕ ਤੁਸੀਂ ਗੱਲ ਪਹਿਲਾਂ ਵੀ ਕੀਤੀ ਹੈ ਕਿ ਤੁਸੀਂ ਖੁਦ ਪੁਲਿਸ 'ਚ ਹੋ, ਉਹ ਵੀ ਪੁਲਿਸ ਦੇ ਵਿੱਚ ਹੋਵੇ, ਕਿਉਂਕਿ ਉਹਨਾਂ ਨੂੰ ਜਿਹੜੀ ਨੌਕਰੀ ਤਾਂ ਮਿਲੀ ਹੋਈ ਹੈ।
ਬਿਲਕੁਲ ਬਿਲਕੁਲ ਜੀ, ਮਤਲਬ ਕਿ ਮੈਂ ਇਹ ਚਾਹੁੰਦਾ ਵੀ ਸੁਖਜੀਤ ਪੰਜਾਬ ਦੇ ਵਿੱਚ ਰਹਿ ਕੇ ਨੌਕਰੀ ਕਰੇ। ਸੁਖਜੀਤ ਜਿੱਦਾਂ ਮਤਲਬ ਕਿ ਆਪਣੇ ਅਰਜੁਨਾ ਅਵਾਰਡ ਵਾਸਤੇ ਪੈਰਿਸ ਓਲੰਪਿਕਸ ਤੋਂ ਬ੍ਰੌਂਜ਼ ਮੈਡਲ ਲਿਆਂਦਾ, ਅਰਜੁਨਾ ਅਵਾਰਡ ਵਾਸਤੇ ਉਹਨੂੰ ਮਿਲਣ ਜਾ ਵਾ- ਜਾ ਰਿਹਾ ਹੈ। ਅਤੇ ਜਿੱਦਾਂ ਮਾਨਯੋਗ ਸਾਡੇ ਸੀ ਐਮ ਸਾਹਿਬ ਉਹਨਾਂ ਨੇ ਪਹਿਲਾਂ ਜਿਹੜੇ ਛੇ ਸੱਤ ਪਲੇਅਰਾਂ ਨੂੰ, ਕੁਝ ਪਲੇਅਰਾਂ ਨੂੰ ਡੀ ਐਸ ਪੀ ਦੇ ਪਦ ਜਿਹੜੇ ਉਹ ਦਿੱਤੇ ਗਏ ਔਰ ਕੁਝ ਜਿਹੜੇ ਪੀ ਸੀ ਐਸ ਬਣਾਏ ਗਏ। ਔਰ ਮੈਂ ਕਹਿੰਦਾ ਕਿ Sukhjeet Singh ਨੂੰ ਹੁਣ ਅਰਜੁਨਾ ਅਵਾਰਡ ਮਿਲਣ ਜਾ ਰਿਹਾ ਹੈ ਨਵੇਂ ਸਾਲ ਦੇ ਵਿੱਚ, ਅਤੇ ਸਾਡੇ ਮਾਨਯੋਗ ਸੀ ਐਮ ਸਾਹਿਬ ਨੂੰ ਮੈਂ ਇਹੋ ਹੀ ਬੇਨਤੀ ਕਰਾਂਗਾ, ਮੈਨੂੰ ਭਰੋਸਾ ਵੀ ਹੈ ਉਹਨਾਂ 'ਤੇ ਪੂਰਾ ਕਿ ਜੋ ਉਹ ਕਹਿ ਦਿੰਦੇ ਨੇ, ਕਿਉਂਕਿ ਉਹਨਾਂ ਨੇ ਕਿਹਾ ਹੋਇਆ ਵਾ ਕਿ ਇਹ ਦੋ ਮਤਲਬ ਕਿ ਜਿਹੜੇ ਪਲੇਅਰ ਰਹਿ ਗਏ ਨੇ ਸੁਖਜੀਤ ਔਰ ਜਰਮਨਪ੍ਰੀਤ, ਇਹਨਾਂ ਦੀ ਮੀਟਿੰਗ ਹੋਈ ਸੀ ਸੀ ਐਮ ਸਾਹਿਬ ਦੇ ਨਾਲ ਜਦੋਂ ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀ, ਅਤੇ ਉਹਨਾਂ ਨੇ ਕਿਹਾ ਕਿ ਇਹਨਾਂ ਦੋਨਾਂ ਨੂੰ ਤੁਹਾਨੂੰ ਜਲਦੀ ਹੀ ਮਤਲਬ ਕਿ ਜਿਹੜਾ ਇਸ ਅਹੁਦਿਆਂ 'ਤੇ ਤਾਇਨਾਤ ਕੀਤਾ ਜਾਵੇਗਾ, ਅਤੇ ਮੈਨੂੰ ਭਰੋਸਾ ਹੈ ਕਿ ਉਹ ਜ਼ਰੂਰ ਕਰਨਗੇ।
ਹਾਂਜੀ, ਬਹੁਤ ਖੁਸ਼ੀ ਆ ਉਹਦੇ ਰਿਸ਼ਤੇਦਾਰਾਂ ਨੂੰ, ਮ- ਨਾਨਕਿਆਂ ਨੂੰ, ਚਾਚੇ ਤਾਇਆਂ ਨੂੰ, ਪਿੰਡ ਵਾਸੀਆਂ ਨੂੰ, ਆਪਣੇ ਗਲੀ ਮੁਹੱਲੇ ਵਾਲਿਆਂ ਨੂੰ, ਸਭ ਨੂੰ ਖੁਸ਼ੀ ਬਹੁਤ ਆ। ਸੁਖਜੀਤ ਦਾ ਹੁਣੇ ਪਤਾ ਲੱਗਾ ਸੀ ਸਾਨੂੰ ਤੇ ਬਹੁਤ ਜ਼ਿਆਦਾ ਖੁਸ਼ੀ ਆ। ਸਭ ਸਾਰੇ ਵਧਾਈਆਂ ਦੇਣ ਡਏ ਆ। ਹਾਂਜੀ।
ਕਿਵੇਂ ਦੇਖਦੇ ਹੋ ਕਿੰਨੀ ਕੁ ਮਿਹਨਤ ਲੱਗੀ ਹੈ ਉਸ ਨੂੰ ਇਸ ਅਵਾਰਡ ਨੂੰ ਅਚੀਵ ਕਰਨ ਲਈ ਔਰ ਤੁਹਾਡਾ ਉਸ ਮਿਹਨਤ 'ਚ ਕਿੰਨਾ ਯੋਗਦਾਨ ਰਿਹਾ?
ਹਾਂਜੀ, ਬਹੁਤ ਮਿਹਨਤ ਕੀਤੀ ਆ ਉਸ ਬੇਟੇ ਨੇ, ਰਾਤ ਦਿਨ। ਪਹਿਲਾਂ ਚੰਡੀਗੜ੍ਹ ਪੜ੍ਹਦਾ ਰਿਹਾ, ਉੱਥੇ ਮਿਹਨਤ ਕੀਤੀ ਤੇ ਫਿਰ ਇੱਥੇ ਛੋਟਾ ਹੁੰਦਾ ਇੱਥੋਂ ਕਰਦੇ ਰਹੇ, ਗੇਮ ਜਾਂਦਾ ਰਿਹਾ। ਹਾਂਜੀ, ਤੇ ਬਹੁਤ ਮਿਹਨਤ ਕੀਤੀ ਆ ਬੇਟੇ ਨੇ, ਅੱਜ ਤੱਕ ਮਾਲਕ ਨੇ ਹੁਣ ਕਿਰਪਾ ਕੀਤੀ ਤੇ ਇੱਥੋਂ ਤੱਕ ਪਹੁੰਚਿਆ ਵਾ। ਹਾਂਜੀ।
ਤੇ ਹੁਣੇ ਥੋੜੀ ਦੇਰ ਪਹਿਲਾਂ ਸੁਖਜੀਤ ਨਾਲ ਤੁਹਾਡੀ ਵੀਡੀਓ ਕਾਲ ਤੇ ਗੱਲ ਵੀ ਹੋਈ ਹੈ, ਕੀ ਕਹਿਣਾ ਹੈ ਸੁਖਜੀਤ ਦਾ?
ਹਾਂਜੀ, ਸੁਖਜੀਤ ਨੂੰ ਵਧਾਈਆਂ ਦਿੱਤੀਆਂ। ਸੁਖਜੀਤ ਨੂੰ ਵੀ ਬਹੁਤ ਖੁਸ਼ੀ ਸੀਗੀ। ਉਹਨਾਂ ਦੀ ਮੀਟਿੰਗ ਚੱਲਣ ਡਈ ਸੀਗੀ ਤੇ ਅਸੀਂ ਫਿਰ ਉਹਨਾਂ ਨੂੰ ਵਧਾਈਆਂ ਦਿੱਤੀਆਂ। ਸੁਖਜੀਤ, ਬਹੁਤ ਬਹੁਤ ਵਧਾਈ ਹੋਵੇ ਵੀ ਮਾਲਕ ਨੇ ਤੁਹਾਡੀ ਬਾਂਹ ਫੜੀ ਆ, ਤੁਸੀਂ ਦੇਸ਼ ਦਾ ਨਾਂ ਰੋਸ਼ਨ ਕੀਤਾ।
ਹੂੰ ਹੂੰ
ਨਾਲੇ ਮੈਚ ਖੇਡੇ ਸੀਗੇ ਸੁਖਜੀਤ ਨੇ ਤੇ ਨਾਲੇ ਅਰਜਨ ਅਵਾਰਡ ਦਿਆ ਮਿਲਿਆ ਜਦੋਂ ਮਿਲਣ ਜਾ ਰਿਹਾ ਵਾ ਤੇ ਉਹਦੀ ਸਾਨੂੰ ਉਹਨੇ ਦੱਸਿਆ ਸੀਗਾ ਇਹਨਾਂ ਦੇ ਪਾਪਾ ਨੇ ਤੇ ਬਹੁਤ ਖੁਸ਼ੀ ਹੋਈ, ਫਿਰ ਉਹਨੂੰ ਵਧਾਈ ਦਿੱਤੀ ਅਸੀਂ।
ਹੂੰ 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 ਹੂੰ।
ਹਾਂਜੀ, ਬਹੁਤ ਖੁਸ਼ ਆ ਸੁਖਜੀਤ। ਹਾਂਜੀ।
ਕੀ ਕਹਿ ਰਹੇ ਸੁਖਜੀਤ, ਕੁਝ ਖਾਸ ਗੱਲ ਹੋਈ ਹੈ?
ਹਾਂਜੀ, ਬਸ ਕਹਿੰਦਾ ਮੰਮਾ ਬਹੁਤ ਖੁਸ਼ੀ ਆ। ਹਾਂਜੀ।
ਤੇ ਵੇਟ ਕਰ ਰਹੇ ਹੋ ਕਿ ਹੁਣ ਅਵਾਰਡ ਲੈ ਕੇ ਘਰ ਆਵੇ?
ਹਾਂਜੀ ਹਾਂਜੀ, ਜ਼ਰੂਰ ਵ- ਵ- ਲੈ ਕੇ ਆਣਗੇ ਹੁਣ।
ਕਿ ਲੈਣ ਜਾਓਗੇ ਤੁਸੀਂ ਆਪ ਨਾਲ?
<laughs> ਨਹੀਂ ਨਹੀਂ, ਆਪ ਹੀ ਉਹਨਾਂ ਨੇ ਚੱਲ ਜਾਣਾ ਬੇਟੇ ਨੇ।
ਕਹਿੰਦੇ ਛੱਬੀ ਜਨਵਰੀ।
ਹਾਂਜੀ, ਛੱਬੀ ਜਨਵਰੀ ਨੂੰ, ਤੇ ਬਹੁਤ ਖੁਸ਼ੀ ਆ ਸਾਰੀ ਟੀਮ ਨੂੰ।
ਤੇ ਇੱਕ ਇੱਕ ਫਾਦਰ ਵੱਲੋਂ, ਕਿਉਂਕਿ ਅ, ਤੁਹਾਡੇ ਹਸਬੰਡ ਜਿਹੜੇ ਨੇ ਪੁਲਿਸ 'ਚ ਨੇ, ਤੇ ਉਹਨਾਂ ਨੇ ਕਿਹਾ ਕਿ ਡੀਐਸਪੀ ਜਿਹੜਾ ਬਣਨਾ ਚਾਹੀਦਾ ਮੇਰਾ ਮੁੰਡਾ, ਤੁਹਾਨੂੰ ਕਿਵੇਂ ਲੱਗ ਰਿਹਾ ਹੈ? ਕਿਉਂਕਿ ਉਹਨਾਂ ਨੇ ਅਪੀਲ ਕਰਤੀ ਸੀਐਮ ਸਾਹਿਬ ਨੂੰ।
ਹਾਂਜੀ ਹਾਂਜੀ, ਜ਼ਰੂਰ, ਅਮ, ਆਪਣੇ ਸੀਐਮ ਨੂੰ ਪਤਾ ਹੋਣਾ ਚਾਹੀਦਾ ਕਿ ਸਾਨੂੰ ਵੀ ਕਹਿਣ ਦੀ ਲੋੜ ਨਹੀਂ, ਉਹਨਾਂ ਨੂੰ ਪਤਾ ਕਿ ਉਹਨਾਂ ਦਾ ਬੇਟਾ ਦੇਸ਼ ਦਾ ਨਾਂ ਰੋਸ਼ਨ ਕਰਨ ਡਿਆ ਵਾ ਤੇ ਵੀ ਉਹਨੂੰ ਬਣਾਉਣ ਛੇਤੀ ਛੇਤੀ ਡੀਐਸਪੀ।
ਹੂੰ। ਹੂੰ।
ਮੈਂ ਪਹਿਲਾਂ ਵੀ ਬਣਾਇਆ।
ਤੇ ਪਹਿਲਾਂ ਵੀ ਸਾਰੀ ਟੀਮ ਦੇ ਡੀਐਸਪੀ ਆ ਤੇ ਉਹਨੂੰ ਸਮਾਂ ਸਾਡੇ ਰਿਸ਼ਤੇਦਾਰ ਵੀ ਪੁੱਛਦੇ ਆ ਵੀ ਸੁਖਜੀਤ ਹਜੇ ਬਣਿਆ ਨਹੀਂ ਡੀਐਸਪੀ।
ਹੂੰ। ਹੂੰ।
ਤੇ ਹਾਂਜੀ, ਸੀਐਮ ਨੂੰ ਇਹੀ ਬੇਨਤੀ ਆ ਕਿ ਛੇਤੀ ਛੇਤੀ ਹੁਣ ਉਹ ਕਹਿਣ ਦੀ ਲੋੜ ਨਾ ਪਵੇ ਸਾਨੂੰ ਤੇ ਛੇਤੀ ਛੇਤੀ ਬਣਾਉਣ ਸੁਖਜੀਤ ਨੂੰ ਡੀ ਡੀਐਸਪੀ, ਅਰਜਨ ਅਵਾਰਡ ਨਾਲੇ ਮਿਲਣ ਜਾ ਰਿਹਾ। ਹਾਂਜੀ।